ਮੇਰਾ ਸਾਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ, ਮਾਰ ਕੁੱਟ ਕਰਦਾ। ਮੇਰੇ ਤੋਂ ਦਾਜ ਦੀ ਮੰਗ ਵੀ ਕਰਦੇ ਆ। ਮੇਰੇ ਕੋਲ ਦੋ ਬੇਟੀਆਂ, ਮੈਨੂੰ ਕਹਿੰਦੇ ਤੇਰੇ ਮੁੰਡਾ ਨਹੀਂ ਹੁੰਦਾ, ਸਾਨੂੰ ਮੁੰਡਾ ਦੇ।
ਅੱਜ ਕੁੱਟਮਾਰ ਅੱਜ ਕੀਤੀ?
ਰਾਤ ਵੀ ਕੀਤੀ ਸੀ, ਸਵੇਰੇ ਫਿਰ ਕੀਤੀ ਸੀ।
ਗਲੇ 'ਚ ਕਾਹਦਾ ਨਿਸ਼ਾਨ ਤੁਹਾਡੇ?
ਫਾਹਾ ਦਿੱਤਾ ਸੀ ਉਹਨਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰ ਰਹੇ ਹਾਂ।
ਤੁਸੀਂ ਪੰਚਾਇਤ ਤੋਂ?
ਇਹ ਨਾ ਜੀ ਪਰਿਵਾਰ ਦੇ, ਮਤਲਬ ਕਿ ਇਹ ਵੀ ਆਪਣੇ ਮੈਂਬਰ ਸਾਹਿਬ ਹੀ ਹੈ ਜੀ। ਇਹਨਾਂ ਦੀ ਕੁੜੀਆ ਵਿਆਹੀ ਹੈ ਜੀ, ਕੀ ਉਹ ਪਿੰਡ ਦਾ ਨਾਮ ਹੈ ਜੀ?
ਰਸੂਲਪੁਰ।
ਰਸੂਲਪੁਰ ਜੀ। ਇਹ ਜਾਣੀ ਕਿ ਚਾਰ ਪੰਜ ਵਾਰੀ ਪਹਿਲਾਂ ਵੀ ਇਹ ਵਾਕਿਆ ਹੋ ਗਿਆ ਵੀ ਚਲੋ ਪੰਚਾਇਤ ਤੌਰ ਤੇ ਹਨਾ ਮਾਫੀ ਮੂਵੀ ਮੰਗ ਕੇ ਉਹ ਕੁੜੀ ਨੂੰ ਰੱਖ ਲੈਂਦੇ ਸੀ ਉੱਥੇ, ਪਰ ਕੁੱਟਮਾਰ ਪਹਿਲਾਂ ਵੀ ਕਰਦੇ ਸੀ। ਆਹ ਰਾਤ ਉਹਨਾਂ ਨੇ ਕੁੜੀ ਦੀ ਕੁੱਟਮਾਰ ਕੀਤੀ, ਉਹਨੇ ਸੁਬਾਹ ਇਹਨਾਂ ਨੂੰ ਫੋਨ ਕੀਤਾ, ਸੁਬਾਹ ਫੇਰ ਕੁੱਟਮਾਰ ਕੀਤੀ। ਕੁੜੀ ਨੇ 112 ਤੇ ਕਾਲ ਵੀ ਕੀਤੀ, ਮੁਲਾਜ਼ਮ ਵੀ ਆਏ, ਮੁਲਾਜ਼ਮ ਸਮਝਾ ਕੇ ਵਾਪਸ ਚਲੇ ਗਏ। ਉਸ ਤੋਂ ਬਾਅਦ ਕੁੜੀ ਦੀ ਫੇਰ ਕੁੱਟਮਾਰ ਕੀਤੀ। ਇਹ ਕੁੜੀ ਨੂੰ ਲੈਣ ਗਏ ਆ, ਕੁੜੀ ਨੂੰ ਜਦੋਂ ਲਿਆਉਣ ਲੱਗੇ, ਕੁੜੀ ਨੂੰ ਆਉਣ ਨਹੀਂ ਦਿੰਦੇ ਸੀਗੇ। ਫਿਰ ਇਹਨਾਂ ਨੇ ਨਿਸ਼ਾਨ ਦੇਖਿਆ ਨਹੀਂ ਵੀ ਅਸੀਂ ਦਵਾਈ ਦਵਾਉਣੀ ਕੁੜੀ ਨੂੰ। ਉੱਥੇ ਜਦੋਂ ਕੁੜੀ ਨੂੰ ਲੈ ਕੇ ਚੱਲਣ ਲੱਗੇ, ਉਹਨਾਂ ਦੇ ਸ਼ਾਇਦ ਕੈਮਰੇ ਲੱਗੇ ਹੋਣ ਕਿਤੇ ਵੀ ਆਂਢ ਗੁਆਂਢ, ਤੁਸੀਂ ਚੈੱਕ ਕਰਾ ਸਕਦੇ ਹੋ, ਇਹਨਾਂ ਦੇ ਗੱਡੀਆਂ ਤੇ ਇੱਟਾਂ ਰੋੜੇ ਵੀ ਮਾਰੇ ਗਏ। ਠੀਕ ਆ, ਕੁੜੀ ਨੂੰ ਮਾਰਨ ਦੀ ਕੋਸ਼ਿਸ਼ 100% ਹੀ ਕੀਤੀ ਹੈ।
ਕੁੜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ?
ਗਲੇ ਤੇ ਨਿਸ਼ਾਨ ਆ ਜੀ, ਰੱਸਾ ਪਾਇਆ, ਪਤਾ ਨਹੀਂ ਕੀ ਪਾਇਆ, ਉਹਦਾ ਰੱਬ ਕੰਨਿਓ ਜੋ ਉਹਦੇ ਗੁੱਡੀਆਂ ਨਿੱਕੀਆਂ ਨਿੱਕੀਆਂ, ਹੋ ਸਕਦਾ ਉਹਦੀ ਕਿਸਮਤ ਨੂੰ ਬਚ ਗਈ ਹੋਵੇ। ਠੀਕ ਹੈ ਜੀ, ਸਾਡੀ ਇਹੀ ਮੰਗ ਹੈ ਜੀ, ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਵੀ ਬਣਦੀ ਕਾਰਵਾਈ ਆ ਉਹਨਾਂ ਤੇ ਹੋਣੀ ਚਾਹੀਦੀ।
ਗੱਲਬਾਤ ਜੀ, ਅੱਜ ਤੋਂ 6 ਸਾਲ ਪਹਿਲਾਂ ਕੁੜੀ ਦਾ ਵਿਆਹ ਕੀਤਾ ਸੀ ਤੇ ਜਦੋਂ ਦਾ ਵਿਆਹ ਕੀਤਾ, ਉਹ ਤੋਂ ਬਾਅਦ ਥੋੜੇ ਚਿਰ ਬਾਅਦ ਹੀ ਇਹਨਾਂ ਨੇ ਲੜੋ ਲੜਾਈ ਦਾ ਸ਼ੁਰੂ ਕੰਮ ਕਰਤਾ। ਕੁੜੀ ਨੂੰ ਰੋਜ਼ ਦਾਜ ਮੰਗਦੇ ਸੀ ਇੱਕ ਤਾਂ, ਬਾਅਦ ਵਿੱਚ ਵੱਡੀ ਬੇਟੀ ਸ਼ੁਰੂ ਪੈਦਾ ਹੋਈ, ਬਾਅਦ ਵਿੱਚ ਫਿਰ ਛੋਟੀ ਹੋ ਗਈ। ਛੋਟੀ ਤੋਂ ਬਾਅਦ ਇਹ ਆਂਹਦੇ ਵੀ ਸਾਨੂੰ ਮੁੰਡਾ ਚਾਹੀਦਾ, ਤੂੰ ਕੁੜੀਆਂ ਜੰਮ ਜੰਮ ਰੱਖੀ ਜਾਂਦੀ। ਇੱਥੋਂ ਇਹ ਜ਼ਿਆਦਾ ਕਲੇਸ਼ ਕਰਨ ਲੱਗ ਪਿਆ ਜੀ। ਮੁੜ ਕੇ ਦਾਜ ਮੰਗਿਆ ਇਹਨਾਂ ਨੇ, ਇਹਨਾਂ ਨੂੰ ਮੋਟਰਸਾਈਕਲ ਵੀ ਦਿੱਤਾ, ਇਹਨਾਂ ਨੂੰ 50,000 ਰੁਪਈਆ ਇੱਕ ਨਗਦ ਦਿੱਤਾ ਇਹਨਾਂ ਨੂੰ, ਦੂਜਾ ਮਸ਼ੀਨ ਦਿੱਤੀ ਜਿਹੜੇ ਕੱਪੜੇ ਧੋਣ ਵਾਲੀ ਸਾਰਾ ਜੀ। ਤੇ ਹੁਣ ਸਾਨੂੰ ਪਤਾ ਲੱਗਾ ਇਹ ਫਿਰ ਇਹਨਾਂ ਨੇ ਕੁੱਟ ਕਟਈਆ ਕੀਤਾ ਕੁੜੀ ਦਾ। ਤੇ ਅਸੀਂ ਗਏ ਆ ਸੁਬਾਹ ਇਹਨੂੰ ਜਾ ਕੇ ਪੁੱਛਣ ਤੇ ਸਾਡੇ ਅੱਗੋਂ ਨਾਲੇ ਗਲ ਪੈ ਗਿਆ ਜੀ, ਨਾਲੇ ਸਾਡੀ ਗੱਡੀ ਉਹਨਾਂ ਨੇ ਮਾਰੀਆਂ ਇੱਟਾਂ ਜੀ। ਇਹਨਾਂ ਦੇ ਕੈਮਰੇ ਚੈੱਕ ਕਰਾਏ ਜਾਣ।
ਤੇ ਕੁੜੀ ਨੂੰ ਕੀ ਕੀਤਾ ਅੱਜ ਉਹਨਾਂ ਨੇ?
ਅੱਜ ਉਹਨਾਂ ਜੀ ਇੱਕ ਤਾਂ ਦੀ ਗਲ ਤੇ ਨਿਸ਼ਾਨ ਪੈ ਜੀ, ਕੁੜੀ ਵਾਲੀ ਮੈਨੂੰ ਫਾਹਾ ਦੇਣ ਲੱਗੇ ਸੀ। ਅਜੇ ਵੀ ਨਿਸ਼ਾਨ ਦੇਖਦੇ ਪਏ ਨੇ ਜੀ।
ਜੇ ਤੁਸੀਂ ਨਾ ਜਾਂਦੇ ਤਾਂ ਸ਼ਾਇਦ ਦੇ ਦਿੰਦੇ। ਕੀ ਕੀਤਾ ਅੱਜ ਉਹਨਾਂ ਨੇ?
ਅੱਜ ਉਹਨਾਂ ਜੀ ਇੱਕ ਤਾਂ ਦੀ ਗਲ ਤੇ ਨਿਸ਼ਾਨ ਪੈ ਜੀ, ਕੁੜੀ ਵਾਲੀ ਮੈਨੂੰ ਫਾਹਾ ਦੇਣ ਲੱਗੇ ਸੀ। ਅਜੇ ਵੀ ਨਿਸ਼ਾਨ ਦੇਖਦੇ ਪਏ ਨੇ ਜੀ।
ਜੇ ਤੁਸੀਂ ਨਾ ਜਾਂਦੇ ਤਾਂ ਸ਼ਾਇਦ ਦੇ ਦਿੰਦੇ।
ਹਾਂਜੀ, ਹੋ ਸਕਦਾ ਜੀ, 100 'ਚ 90% ਜੀ। ਮਾਰਨ ਦੀ ਕੋਸ਼ਿਸ਼ ਕਰਦੇ ਜੀ, ਸੱਸਾਂ ਦੀ ਤੈਨੂੰ ਮਾਰਨ ਦੀ ਕੋਸ਼ਿਸ਼ ਬਹੁਤ ਕੀਤੀ, ਪਰ ਤੂੰ ਬਚ ਜਾਂਦੀ ਹਰ ਵਾਰੀ ਵਾਰੀ, ਵੀ ਸਾਨੂੰ ਤੂੰ ਤਲਾਕ ਦੇ, ਵੀ ਸਾਨੂੰ ਤਲਾਕ ਦੇ ਦੇ।
ਹੋ ਚੁੱਕਿਆ ਭਾਈ,
6-7 ਅੱਗੇ ਨਾਲ ਪੰਚਾਇਤਾਂ ਹੋ ਚੁੱਕੀਆਂ ਜੀ, ਤੇ ਜਦੋਂ ਪੰਚਾਇਤ ਹੁੰਦੀ ਉਦੋਂ ਮਾਫੀ ਮੰਗ ਲੈਂਦੇ ਨੇ ਵੀ ਅੱਜ ਸਾਨੂੰ ਮਾਫ ਕਰ ਦਿਓ, ਗਾਂਹ ਨਹੀਂ ਕਰਦੇ, ਤੇ ਮਗਰ 10 ਦਿਨਾਂ ਬਾਅਦ ਫਿਰ ਉਹ ਲੱਛਣ ਨਾਲ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਹੋ ਆਹਨੇ ਵੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਦੋ ਬੇਟੀਆਂ ਨੇ, ਅਸੀਂ ਹੁਣ ਅਸੀਂ ਕਿੱਧਰ ਸੱਟਾਂਗੇ ਜੀ ਇਹਨੂੰ, ਠੀਕ ਹੈ ਕਿ ਨਹੀਂ? ਜਾਂ ਫਿਰ ਇਹਨਾਂ ਦਾ ਬਣਦਾ ਹਿੱਸਾ ਦਿੱਤਾ ਜਾਵੇ ਤੇ ਆਪੇ ਉੱਥੇ ਆਪਦਾ ਰਹਿਣ ਬਸੇਰਾ ਕਰ ਲੈਣਗੇ।